ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਅੱਜ ਸੰਤ ਬਾਬਾ ਪ੍ਰੀਤਮ ਦਾਸ ਜੀ ਤਪਸਥਾਨ BABE JAURE ਰਾਏਪੁਰ ਧੂਮਪੁਰ ਵਿਖੇ ਸੰਤ ਮਹਾਂਪੁਰਸ਼ ਸੰਤ ਬਾਬਾ ਮਨਜੀਤ ਦਾਸ ਜੀ ਔਰ ਸਾਰੀਆਂ ਸੰਗਤਾਂ ਨਾਲ ਹਿਮਾਚਲ ਤੋਂ, ਦੌਲਤਪੁਰ ਤੋਂ, ਗਗਰੇਟ ਤੋਂ, ਹਿਮਾਚਲ ਦੀਆਂ ਸੰਗਤਾਂ ਨਾਲ ਡਗੋਹ ਤੋਂ ਸਾਰੀਆਂ ਸੰਗਤਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਇਹ ਵੀ ਬੇਨਤੀ ਕਰਾਂਗੇ ਕਿ ਜਗਤ ਜਲੰਦਾ ਰਾਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਥ ਲਿਓ ਵਾਰ। ਜਲਦੇ ਬਲਦੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣ ਵਾਸਤੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ। ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ। ਗੁਰੂ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ ਕਰੇ ਔਰ ਆਧੀਆਂ ਉਪਾਧੀਆਂ ਨੂੰ ਬਚਾ ਕੇ ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ ਕਰੇ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ। ਬਾਬਾ ਜੀ, ਦੋ ਵਚਨ ਉਹਨਾਂ ਦੇ, ਸੰਤ ਬਾਬਾ ਜੀ।
ਕਰੇ ਆਦ ਕੀ ਆਸ, ਤੇ ਨਰ ਦੋ ਚਿਤ ਜਾਏਂਗੇ, ਸਤ ਭਾਖਿਆ ਰਵਿਦਾਸ। ਅੱਜ ਅਸੀਂ 108 ਸੰਤ ਬਾਬਾ ਪ੍ਰੀਤਮ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ ਦੇ ਉੱਤੇ ਪਹੁੰਚੇ ਹਾਂ। BABE JAURE Shri Guru Ravidas ਸਾਧੂ ਸੰਪਰਦਾ ਰਜਿਸਟਰ ਪੰਜਾਬ ਦੇ ਪ੍ਰਧਾਨ 108 ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਜੀ ਇਸ ਸਥਾਨ ਤੇ ਕਾਫੀ ਸਮੇਂ ਤੋਂ ਸੇਵਾ ਸੰਗਤ ਲਈ ਕਰ ਰਹੇ ਆ। ਅਸੀਂ ਤਾਂ ਦਰਸ਼ਨ ਕਰਨ ਲਈ ਮਹਾਰਾਜ ਦੇ ਆਏ ਹਾਂ ਤੇ ਸਾਡੇ ਨਾਲ ਸਮੂਹ ਸਾਧ ਸੰਗਤ ਡੰਗੋਹ ਤੋਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਆ। ਸਾਨੂੰ ਬੜਾ ਹੀ ਮਾਣ ਮਹਿਸੂਸ ਹੁੰਦਾ ਇੱਥੇ ਆ ਕੇ ਕਿ ਅਸੀਂ ਆਪਣੇ ਘਰ ਵਿੱਚ ਬੈਠੇ ਹਾਂ। ਮਹਾਂਪੁਰਸ਼ ਬਹੁਤ ਵੱਡਾ ਉਪਰਾਲਾ ਕਰਕੇ ਸੰਗਤ ਦਾ ਕਲਿਆਣ ਕਰਦੇ ਨੇ ਤੇ ਜਨ ਸਮਾਜ ਲਈ, ਜਨ ਕਲਿਆਣ ਲਈ, ਸਤਿਗੁਰੂ ਰਵਿਦਾਸ ਦੇ ਮਿਸ਼ਨ ਜੀ ਨੂੰ ਅੱਗੇ ਵਧਾਉਣ ਲਈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਜਨ ਜਨ ਲਈ ਪਹੁੰਚਾਉਣ ਲਈ ਮਹਾਂਪੁਰਸ਼ ਬਹੁਤ ਵੱਡਾ ਕਾਰਜ ਕਰਦੇ ਨੇ। ਜਦੋਂ ਅੱਖਾਂ ਦੇ ਕੈਂਪ ਲਾਉਂਦੇ ਨੇ, ਸਕੂਲ ਦੀ ਸੇਵਾ ਕਰਦੇ ਨੇ, ਸਕੂਲ ਚਲਾ ਰਹੇ ਨੇ। ਜਿਹੜੀ ਬਾੜ੍ਹ ਇਸ ਵੇਲੇ ਆਈ ਹੋਈ ਹੈ, ਉਹਨਾਂ ਦੇ ਇਸ ਦੇ ਔਖੇ ਸਮੇਂ ਦੇ ਵਿੱਚ ਸਹਿਯੋਗ ਦੇ ਰਹੇ ਨੇ ਤੇ ਮੈਡੀਕਲ ਕੈਂਪ ਲਗਾਉਂਦੇ ਨੇ। ਔਰ ਜਿੱਥੇ ਵੀ ਲੋੜ ਪਵੇ ਮਹਾਂਪੁਰਸ਼ਾਂ ਦੀ, ਉੱਥੇ ਹਾਜ਼ਰ ਹੁੰਦੇ ਨੇ। ਔਰ ਸਭ ਤੋਂ ਵੱਡੀ ਇੱਕੋ ਹੀ ਮਹਾਂਪੁਰਸ਼ਾਂ ਦੀ ਸੋਚ ਨੂੰ ਅਸੀਂ ਨਮਨ ਕਰਦੇ ਹਾਂ, ਜਿਹੜੀ ਐਜੂਕੇਸ਼ਨ 'ਤੇ ਜ਼ੋਰ ਦਿੰਦੇ ਨੇ, ਬੱਚਿਆਂ ਦੇ ਭਵਿੱਖ ਲਈ ਜ਼ੋਰ ਦਿੰਦੇ ਨੇ। ਤੋ ਇਹੋ ਜਿਹੇ ਮਹਾਂਪੁਰਸ਼ਾਂ ਦਾ ਕੋਟਾਨ ਕੋਟਾਨ ਧੰਨਵਾਦ ਹੈ। ਐਸੇ ਮਹਾਂਪੁਰਸ਼ਾਂ ਨੂੰ ਸੰਸਾਰ ਦੀ ਬਹੁਤ ਲੋੜ ਹੈ। ਤੋ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪ੍ਰਧਾਨ 108 ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਦਾ ਸਮੂਹ ਨਗਰ ਨਿਵਾਸੀ ਪਿੰਡ ਡੰਗੋਹ, ਦਾਸ ਸੰਤ ਬਾਬਾ ਮਨਜੀਤ ਦਾਸ ਜੀ ਹਿਮਾਚਲ ਤੋਂ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਹੁਤ ਬਹੁਤ ਧੰਨਵਾਦ ਜੀ ਸਾਰੀਆਂ ਸੰਗਤਾਂ ਦਾ ਇੱਥੇ ਆਉਣ ਤੇ।
ਧੰਨਵਾਦ ਤੁਹਾਡਾ ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ ਜੀ ਸਾਨੂੰ, ਇੰਨਾ ਪ੍ਰੇਮ ਕੀਤਾ।
ਦੇਖੋ, ਇਹਨਾਂ ਦਾ ਐਡਰੈਸ ਲੈ ਲਓ ਇੱਕ ਵਾਰੀ, ਸੁਣ ਲਓ, ਨਾਲੇ ਹਿਮਾਚਲ ਤੋਂ ਆਏ ਆ ਉਹ। ਸੰਗਤਾਂ ਨੂੰ ਅੱਜ ਦੇ ਸਮੇਂ ਦੇ ਅਨੁਸਾਰ ਜਿੱਦਾਂ ਸਾਰਿਆਂ ਦਾ ਧੰਨਵਾਦ ਵੀ ਕਰੋ ਜਿਹੜੇ ਦਾਨੀ ਸੱਜਣ ਇਸ ਵੇਲੇ ਦਾਨੀ ਕਰ ਰਹੇ ਆ ਔਰ ਉਹਨਾਂ ਦੇ ਹੜ੍ਹ ਪੀੜਤਾਂ ਦੀ ਸਹਾਇਤਾ ਕਰ ਰਹੇ ਆ।
ਬੜੀ ਖੁਸ਼ੀ ਦੀ ਗੱਲ ਹੈ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੋ ਰਵਿਦਾਸ ਰਹੇ ਪ੍ਰਸੰਨ। ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਇਸ ਔਖੀ ਘੜੀ 'ਚ ਜਿਹੜਾ ਸੰਤ ਸਮਾਜ ਹੈ ਇੰਨਾ ਵੱਡਾ ਹੁੰਗਾਰਾ ਭਰਿਆ, ਮਦਦ ਕਰ ਰਹੇ ਆ। ਚਾਰੋਂ ਪਾਸੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਵੱਡੀਆਂ ਵੱਡੀਆਂ ਕੋਠੀਆਂ ਮਕਾਨ ਛੱਡ ਕੇ ਸੜਕਾਂ ਤੇ ਟੈਂਟ ਲਾਏ ਹੋਏ ਨੇ। ਇਸ ਔਖੀ ਘੜੀ ਤੇ ਜਿਹੜਾ ਭਾਣਾ ਵਰਤਿਆ ਉਸ ਮਾਲਕ ਦਾ, ਇਸ ਮੌਕੇ ਤੇ ਮਾਨਵਤਾ ਦੇ ਮੁੱਲੇ ਜਿਹੜੇ ਨੇ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਹੀ ਸਾਧੂ ਸਮਾਜ, ਸਾਰੀਆਂ ਸੰਗਤਾਂ ਬੜੇ ਹੀ ਨਿਰਮਲ ਹਿਰਦੇ ਨਾਲ, ਸ਼ਰਧਾ ਭਾਵ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਵਧਾ ਰਹੀਆਂ ਨੇ ਤੇ ਬਹੁਤ ਹੀ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਇਹ ਸਾਧੂ ਸਮਾਜ ਜਿਹੜਾ ਹੈ ਤਰੱਕੀ ਕਰਦਾ ਰਹੇ, ਇਸੇ ਤਰ੍ਹਾਂ ਬਖਸ਼ਿਸ਼ਾਂ ਦਿੰਦਾ ਰਹੇ, ਸਾਰੇ ਸਮਾਜ ਨੂੰ ਜੋੜ ਕੇ ਰੱਖਦਾ ਰਹੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਮਿਸ਼ਨ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਕੋ ਥਾਉ, ਉਹ ਪੂਰਾ ਹੋਏ ਔਰ ਸਾਰਾ ਹੀ ਸਮਾਜ ਜਿਹੜਾ ਬਿਨਾਂ ਕਿਤੋਂ ਭੇਦਭਾਵ ਤੋਂ, ਜਾਤ ਪਾਤ ਤੋਂ ਇਸ ਸੰਸਾਰ ਦੇ ਵਿੱਚ ਵਿਚਰੇ, ਇੱਕ ਐਸਾ ਅਨੋਖਾ ਸਮਾਜ ਜਿਹੜਾ ਉਸਦਾ ਨਿਰਮਾਣ ਕਰੀਏ ਜਿਸ ਵਿੱਚ ਕੋਈ ਵੱਡਾ ਛੋਟਾ, ਅਮੀਰ ਗਰੀਬ ਔਰ ਰੰਗ ਦੇ ਤੌਰ ਤੇ ਕਿਸੇ ਦੇ ਨਾਲ ਭੇਦਭਾਵ, ਜਾਤ ਪਾਤ ਦੇ ਨਾਲ ਕਿਸੇ ਦੇ ਭਾਵ ਨਾਲ, ਜੋ ਬਾਣੀ ਦਾ, ਸਤਿਗੁਰਾਂ ਦੀ ਜਿਹੜੀ ਬਾਣੀ ਹੈ ਉਸ ਦਾ ਅਸਲੀ ਮਿਸ਼ਨ ਜਿਹੜਾ ਹੈ ਉਸ ਦਾ ਪ੍ਰਚਾਰ ਪ੍ਰਸਾਰ ਹੋਏ, ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸੰਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਵੱਡਾ ਆਸ਼ੀਰਵਾਦ ਦਿੱਤਾ ਹੈ। ਸੰਤ ਬਾਬਾ ਮਨਜੀਤ ਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ ਨੇ, ਉਹਨਾਂ ਦਾ ਆਸ਼ੀਰਵਾਦ ਸਾਨੂੰ ਦਿੱਤਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਸੰਗਤਾਂ ਦੇ ਦਰਸ਼ਨ ਕਰਨ ਦਾ ਵੀ ਸਾਨੂੰ ਮੌਕਾ ਮਿਲਿਆ ਹੈ। ਭੁੱਲਾਂ ਚੁੱਕਾਂ ਦੀ ਮਾਫੀ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਆਹ ਪ੍ਰਸ਼ਾਦ ਗੱਡੀ 'ਚ ਰੱਖਣਾ, ਅੰਦਰ ਮੱਥਾ ਟੇਕਣਾ, ਅੰਦਰ ਵੀ ਹਾਜ਼ਰੀ ਭਰਿਆ ਬਾਬਾ ਜੀ ਨੇ। ਲਾਈਟ।